ਪ੍ਰਭਜੋਤ ਕੌਰ ਢਿੱਲੋਂ ਦੀ ਰਚਨਾ ਚਾਪਲੂਸ। ਚਾਪਲੂਸ ਚੰਗੇ ਭਲਿਆਂ ਦਾ ਬੇੜਾ ਗਰਕ ਕਰ ਦਿੰਦੇ ਨੇ। ਸਮਾਜ ਵਿੱਚ ਅਜਿਹੇ ਲੋਕਾਂ ਦਾ ਵੀ ਬਥੇਰਾ ਬੋਲਬਾਲਾ ਹੈ। ਚਾਪਲੂਸੀ ਕਰਨ ਵਾਲਾ ਤੇ ਕਰਾਉਣ ਵਾਲਾ ਦੋਨੋਂ ਹੀ ਇੱਕ ਭਰਮ ਵਿੱਚ ਜਿਉਂ ਰਹੇ ਹੁੰਦੇ ਨੇ। ਜੇਕਰ ਅਸੀਂ ਸਿੱਧੇ ਜਿਹੇ ਸ਼ਬਦਾਂ ਵਿੱਚ ਕਹੀਏ ਤਾਂ ਪ੍ਰਸ਼ੰਸਾ ਕਰਨ ਵਾਲੇ ਨੂੰ ਪਤਾ ਹੁੰਦਾ ਹੈ ਕਿ ਉਹ ਝੂਠ ਬੋਲ ਰਿਹਾ ਹੈ, ਪਰ ਉਹ ਆਪਣੇ ਸਵਾਰਥ ਲਈ ਤੇ ਕੰਮ ਕਰਵਾਉਣ ਲਈ ਇਹ ਸਾਰਾ ਕੁਝ ਕਰ ਰਿਹਾ ਹੁੰਦਾ ਹੈ। ਚਾਪਲੂਸੀ ਉੱਚ ਅਹੁਦਿਆਂ ਤੇ ਬੈਠਿਆਂ ਦੀ ਕੀਤੀ ਜਾਂਦੀ ਹੈ ਤੇ ਬਹੁਤੇ ਇਸ ਨਾਲ ਚੰਗਾ ਵੀ ਮਹਿਸੂਸ ਕਰਦੇ ਨੇ। ਅਸਲ ਵਿੱਚ ਜਿਹੜੇ ਲੋਕ ਜ਼ਮੀਨੀ ਹਕੀਕਤਾਂ ਤੋਂ ਪਰੇ ਹੁੰਦੇ ਨੇ, ਉਹਨਾਂ ਨੂੰ ਹੀ ਚਾਪਲੂਸ ਚੰਗੇ ਲੱਗਦੇ ਨੇ। ਇਹ ਵਰਤਾਰਾ ਸਦੀਆਂ ਤੋਂ ਤੁਰਿਆ ਆ ਰਿਹਾ ਹੈ। ਰਾਜੇ ਮਹਾਰਾਜਿਆਂ ਨੇ ਆਪਣੀ ਤਾਰੀਫ ਕਰਾਉਣ ਲਈ ਭੰਡ ਜਾਂ ਮਰਾਸੀ ਰੱਖੇ ਹੁੰਦੇ ਸਨ। ਉਹ ਆਪਣੇ ਅੰਦਾਜ਼ ਵਿੱਚ ਤਾਰੀਫਾਂ ਦੇ ਪੁਲ ਬੰਨ੍ਹਦੇ ਸਨ। ਚਾਪਲੂਸ ਤੇ ਚਾਪਲੂਸੀ ਇਸ ਵੇਲੇ ਵੀ ਹਰ ਵਿਭਾਗ, ਸੰਸਥਾ, ਪਰਿਵਾਰਾਂ ਤੇ ਸਮਾਜ ਵਿੱਚ ਹੈ। ਕਈ ਵਾਰ ਚਾਪਲੂਸ ਕਾਬਲ ਬੰਦਿਆਂ ਦਾ ਨੁਕਸਾਨ ਕਰਨ ਵਿੱਚ ਕਾਮਯਾਬ ਹੋ ਜਾਂਦੇ ਨੇ। ਚਾਪਲੂਸ ਹੇਠਲੀ ਪੱਧਰ ਦੀ ਸੋਚ ਤੇ ਕਿਰਦਾਰ ਦੇ ਮਾਲਕ ਹੁੰਦੇ ਨੇ। ਮਰੀਆਂ ਜ਼ਮੀਰਾਂ ਵਾਲੇ ਹੀ ਚਾਪਲੂਸੀ ਕਰ ਸਕਦੇ ਨੇ। ਟਿਊਨੀਸ਼ੀਆ ਕਹਾਵਤ ਹੈ, ਮੁਰਗੇ ਨਾਲ ਰਾਤ ਕੱਟਣ ਵਾਲਾ ਸਵੇਰੇ ਆਪ ਵੀ ਘੁੜਿਆ ਘੁੜਿਆ ਕਰਨ ਲੱਗਦਾ ਹੈ। ਚਾਪਲੂਸ ਜਦੋਂ ਚਾਪਲੂਸੀ ਕਰਦੇ ਹਨ ਤਾਂ ਦੂਸਰੇ ਨੂੰ ਅਸਮਾਨੇ ਚੜ੍ਹਾ ਦਿੰਦੇ ਨੇ। ਸਿਆਸਤਦਾਨਾਂ ਨੂੰ ਉਹਨਾਂ ਦੇ ਚਾਪਲੂਸ ਗਲਤ ਜਾਣਕਾਰੀ ਦਿੰਦੇ ਰਹਿੰਦੇ ਨੇ। ਲੋਕਾਂ ਨੂੰ ਨਾ ਮਿਲਣ ਦੀਆਂ ਸਲਾਹਾਂ ਇਸ ਤਰ੍ਹਾਂ ਦਿੰਦੇ ਨੇ ਜਿਵੇਂ ਲੋਕ ਕੁਝ ਵੀ ਨਾ ਹੋਣ। ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਲੋਕਾਂ ਵਿੱਚ ਉਸ ਸਿਆਸਤਦਾਨ ਦਾ ਪ੍ਰਭਾਵ ਗਲਤ ਪੈਣਾ ਸ਼ੁਰੂ ਹੋ ਜਾਂਦਾ ਹੈ। ਚਾਪਲੂਸ ਦਾ ਥੋੜ੍ਹਾ ਬਹੁਤ ਕੰਮ ਨਿਕਲ ਜਾਂਦਾ ਹੈ, ਪਰ ਸਿਆਸਤਦਾਨ ਦੀਆਂ ਬੇੜੀਆਂ ਵਿੱਚ ਚੰਗੀ ਤਰ੍ਹਾਂ ਵੱਟੇ ਪੈ ਜਾਂਦੇ ਨੇ। ਇੰਜ ਹੀ ਹੋਰ ਥਾਵਾਂ ਤੇ ਵੀ ਚਾਪਲੂਸੀ ਕਰਕੇ ਲੋਕਾਂ ਦਾ ਨੁਕਸਾਨ ਹੋ ਜਾਂਦਾ ਹੈ। ਇਹ ਵੀ ਕੌੜਾ ਸੱਚ ਹੈ ਕਿ ਸਮਝਦਾਰ ਬੰਦਾ ਅਜਿਹੇ ਲੋਕਾਂ ਦੀਆਂ ਚਾਲਾਂ ਸਮਝ ਜਾਂਦਾ ਹੈ। ਜਿਹੜੇ ਲੋਕ ਇਮਾਨਦਾਰੀ ਨਾਲ ਕੰਮ ਕਰਦੇ ਨੇ ਤੇ ਕਰਨ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਅਜਿਹੇ ਲੋਕਾਂ ਦੇ ਹੱਥੇ ਨਹੀਂ ਚੜ੍ਹਦੇ। ਗਲਤ ਲੋਕਾਂ ਦੇ ਕੰਮਾਂ ਵਿੱਚ ਹਾਂ ਮਿਲਾਉਣੀ ਤੇ ਵਾਹ-ਵਾਹ ਕਰੀ ਜਾਣਾ ਹੀ ਚਾਪਲੂਸੀ ਹੁੰਦੀ ਹੈ। ਚਾਪਲੂਸਾਂ ਨੂੰ ਚਮਚੇ, ਜੁੱਤੀ ਚੱਟ ਤੇ ਐਵੇਂ ਦੇ ਹੋਰ ਅੱਖਰਾਂ ਨਾਲ ਸਮਾਜ ਵਿੱਚ ਜਾਣਿਆ ਜਾਂਦਾ ਹੈ। ਹਕੀਕਤ ਇਹ ਹੈ ਕਿ ਕਈ ਵਾਰ ਅਜਿਹੇ ਚਮਚੇ ਅਜਿਹਾ ਕਿਸੇ ਦੇ ਆਲੇ ਦੁਆਲੇ ਘੇਰਾ ਬਣਾ ਲੈਂਦੇ ਨੇ ਕਿ ਉਸ ਨੂੰ ਸੋਚਣ, ਸਮਝਣ ਤੇ ਹਕੀਕਤ ਜਾਣਨ ਹੀ ਨਹੀਂ ਦਿੰਦੇ। ਬਹੁਤ ਵਾਰ ਸੰਜੀਦਾ ਤੇ ਲੋਕ ਸਮਾਜ ਦੀਆਂ ਸਮੱਸਿਆਵਾਂ ਤੇ ਹਕੀਕਤ ਜ਼ਿੰਮੇਵਾਰ ਅਹੁਦਿਆਂ ਤੇ ਬੈਠਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਨੇ, ਪਰ ਚਮਚੇ ਤੇ ਚਾਪਲੂਸ ਲੋਕਾਂ ਨੂੰ ਮਿਲਣ ਹੀ ਨਹੀਂ ਦਿੰਦੇ। ਅਜਿਹੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਇਹ ਆਪ ਵੀ ਕਿਸੇ ਕੰਮ ਦੇ ਨਹੀਂ ਹੁੰਦੇ ਤੇ ਦੂਸਰਿਆਂ ਦਾ ਵੀ ਬੇੜਾ ਗਰਕ ਕਰ ਦਿੰਦੇ ਨੇ। ਇਹ ਮਰੀਆਂ ਜ਼ਮੀਰਾਂ ਵਾਲੇ ਹੁੰਦੇ ਨੇ ਤੇ ਕਿਸੇ ਵੀ ਹੱਦ ਤੱਕ ਡਿੱਗ ਜਾਂਦੇ ਨੇ। ਜਦੋਂ ਵੀ ਆਸ-ਪਾਸ ਕੋਈ ਅਜਿਹਾ ਬੰਦਾ ਵਿਖਾਈ ਦੇਵੇ ਜਾਂ ਸਮਝ ਆ ਜਾਵੇ ਤਾਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰੋ। ਧੰਨਵਾਦ।